ਹੁਣ ਮੈਂ ਤੇਰਾ ਲਿਹਾਜ਼ ਨਹੀਂ ਕਰਨਾ, ਮੈਂ ਕਰਦਾ ਤੇਰੇ ਮੁੰਡੇ ਨੂੰ ਲੈ ਚੱਲਦਾ ਨਾਲ, ਤੇ ਜਦੋਂ ਪੈਸੇ ਹੋਣਗੇ ਇਹਨੂੰ ਛੁਡਾ ਕੇ ਲੈ ਜੀ, ਗਹਿਣੇ ਰੱਖ ਲਈ ਨਾ।
ਅੱਛਾ, ਮੈਂ ਤਾਂ ਤੈਨੂੰ ਮਾਰ ਹੀ ਦਾਂਗੇ ਭੈਣ ਚੋਦ, ਮੇਰੇ ਮੁੰਡਾ ਕਤੋਂ ਖੜ ਕੇ ਲੈ ਜਾਣੇ ਤੂੰ ਪੈਸੇ? ਤੂੰ ਤੇਰੇ ਮੂੰਹ ਤੇ ਮਾਰ ਕੇ ਆਉਂਗੀ ਦੋ ਤਾਰੀਖ ਨੂੰ। ਹਾਂ
ਸੋਨੀ, ਕੀ ਲੈ ਲੱਗੀ ਲੈਣ?
ਵੀਰ ਜੀ, ਮੈਂ ਟੋਕਰੇ ਲੈ ਰਹੀ ਸਬਜ਼ੀ ਵਾਸਤੇ।
ये प्लास्टिक का मग है, ये बाजार में पचास का बिकता है, हम पचास का दो बेचते हैं इसे।
ਅੱਛਾ, ਮੁੰਡਾ ਲੈ ਜੀ ਤੇਰਾ ਚੱਕ ਕੇ, ਮੈਨੂੰ ਵੀ ਤੇਜੂ ਰਾਮ ਬਾਣੀਆ ਕਹਿੰਦੇ ਨੇ।
ਠੀਕ ਹੈ, ਠੀਕ ਹੈ, ਲੈ ਜਾਈ।
ਹਾਂ, ਠੀਕ ਹੈ।
ਤੇਲੂ ਰਾਮ, ਤੇਲੂ ਰਾਮ।
ਹਾਂ, ਓ ਗੱਲ ਸੁਣ ਭਾਈ, ਗਾਲਾਂ ਨਾ ਕੱਢ।
ਭੈਣ ਚੋਦ, ਸ਼ਕਲ ਦੇਖ ਕਿੰਨਾ ਬਣਾ ਕੇ ਆਈ ਹੈਗੀ।
ਤੇ ਆਹ ਵੇਖੋ, ਸੋਨੀ ਦੇ ਮੁੰਡੇ ਨੇ ਰੱਖੀ ਏ ਬੋਦੀ, ਤੇ ਇਹਦੀ ਗੱਲ ਵੀ ਕਰਾਂਗੇ ਸੋਨੀ ਨਾਲ ਮੁੰਡੇ ਦੀ ਬੋਦੀ ਬਾਰੇ। ਆਹ ਵੇਖੋ, ਭੱਜ ਲੈ ਭੱਜ ਲੈ ਛੇਤੀ ਹੈ ਨਾ।
पैसे लिए आपको भरोसा नहीं रिया फिर?
ਭਰੋਸੇ ਪਰਾਛਾ ਨਹੀਂ ਹੈਗਾ ਮੈਨੂੰ ਭਾਈ, ਮੈਂ ਤਾਂ ਕਈ ਤੇ ਤੇਰੇ ਘਰੇ ਗੇੜੇ ਮਾਰ ਆਇਆ, ਮੈਨੂੰ ਪਤਾ ਲੱਗਾ ਇੱਧਰ ਕੰਮ ਕਰਨ ਆ ਰਹੀ ਐ, ਤਾਂ ਕਰਕੇ ਤੇਰੇ ਪਿੱਛੇ ਹੀ ਆ ਗਿਆ ਮੈਂ ਤਾਂ।
ਅੱਛਾ, ਪੈਸੇ ਲੈਣਾ ਆਈ।
ਹੈਂ।
ਭੈਣ ਚੋਦ, ਮੈਂ ਜੇ ਕਿਹਾ ਹੈਗਾ ਤੈਨੂੰ ਦੋ ਤਾਰੀਖ ਨੂੰ ਪੈਸਾ ਦਾਂਗੇ, ਤਾਂ ਹੁਣੇ ਤੂੰ ਮਗਰ ਪੈ ਗਈ ਮੈਨੂੰ।
ਤੇ ਲਓ ਜੀ, ਆਪਾਂ ਆ ਗਏ ਉੱਪਰ, ਤੇ ਆਹ ਲੱਗੀ ਹੋਈ ਐ ਸੋਨੀ ਉੱਪਰ ਛੱਤ ਤੇ ਝਾੜੂ ਕਰਨ, ਤੇ ਕਰਦੇ ਆ ਸੋਨੀ ਨਾਲ ਗੱਲਬਾਤ। ਸਤਿ ਸ੍ਰੀ ਅਕਾਲ ਸੋਨੀ,
ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਹੋਰ ਕਿਵੇਂ, ਠੀਕ ਹੋ?
ਠੀਕ ਹੈ।
ਤੇ ਕੀ ਕਰੀ ਜਾਂਦੇ ਹੋ ਛੱਤ ਤੇ?
ਮੈਂ ਕਿਹਾ ਦੀਦੀ ਕਹਿੰਦੇ ਦਸਹਿਰੇ ਦੀਪਾਵਲੀ ਆ ਰਹੀ, ਛੱਤ 'ਚ ਨਾ ਚ ਸਫਾਈ ਕਰ ਦੇ ਮਾੜੀ ਜੀ। ਮੈਂ ਕਿਹਾ
ਅੱਛਾ, ਸਫਾਈ ਚੱਲ ਰਹੀ ਫਿਰ, ਦੀਵਾਲੀ ਤਾਂ ਅਜੇ ਬੜੀ ਦੂਰ ਏ।
ਦਸਹਿਰਾ ਤਾਂ ਆ ਗਿਆ ਨਾ, ਫਿਰ ਕੋਈ ਪਰੋਣੇ ਆ ਜਾਊਗਾ, ਚੰਗਾ ਨਹੀਂ ਲੱਗੂਗਾ ਨਾ।
ਅੱਛਾ, ਹਾਂ ਨਹੀਂ ਠੀਕ ਹੈ, ਵਧੀਆ।
ਮੈਂ ਕਿਹਾ ਚੱਲ ਸਫਾਈ ਕਰ ਲਵਾਂ।
ਹਾਂ ਚੱਲ ਵਧੀਆ ਗੱਲ ਏ। ਤੇ ਆ ਉੱਤੇ ਮੁੰਡਾ ਵੀ ਚੜਿਆ ਉੱਤੇ।
ਹਾਂ
ਤੇ ਸੋਨੀ, ਇੱਕ ਕੰਮ ਕਰਿਆ ਕਰ, ਇਹਨੂੰ ਨਾ ਉੱਤੇ ਲੈ ਕੇ ਆਇਆ ਕਰ। ਤੇ ਆ ਇੱਧਰ ਵੇਖ ਕਿਵੇਂ ਉੱਤੇ ਜੋੜਨੇ ਹੈ, ਕਿੰਨਾ ਖਤਰੇ ਵਾਲਾ ਕੰਮ ਹੈ। ਮੁੰਡੇ ਨੂੰ ਉੱਤੇ ਕਾਹਤੋਂ ਲੈ ਕੇ ਆਉਣੀ ਹੈ?
ਵੀਰ ਜੀ, ਪਤਾ ਕੀ, ਉਹਦਾ ਤਾਂ ਆਪਕਾ ਗੱਲ ਸਹੀ ਹੈਗਾ, ਪਰ ਜੀ ਕਹਿੰਦੇ ਜਿਹਨੂੰ ਰੱਖਣ ਵਾਲਾ ਪਰਮਾਤਮਾ ਹੈਗਾ ਨਾ, ਉਹਨੂੰ ਕੋਈ ਮਾਰ ਵੀ ਨਹੀਂ ਸਕਦੀ ਹੈਗਾ।
ਹੂੰ
ਅਸੀਂ ਜਦੋਂ ਛੋਟੀ ਰਹਿੰਦੇ ਸੀ ਨਾ, ਸਾਡੇ ਉੱਧਰ ਨਾ ਬਿਹਾਰ 'ਚ ਬਹੁਤ ਜ਼ਿਆਦਾ ਪਾਣੀ ਆ ਜਾਂਦੀ ਸੀ।
ਹੂੰ ਅੱਛਾ
ਉਦੋਂ ਮੈਂ ਜਲੰਧਰ ਰਹਿੰਦੀ ਸੀ ਤੇ ਉਦੋਂ ਤਾਂ ਤੂੰ ਇਹ ਹੁਣ ਤਾਂ ਤਾਰ ਕੇ ਸੇਫਟੀ ਹੋ ਗਈ, ਉਦੋਂ ਤਾਂ ਤਾਰ ਕੇ ਸੇਫਟੀ ਵੀ ਨਹੀਂ ਸੀ।
ਅੱਛਾ, ਹਾਂ ਹਾਂ
ਤੇ ਮੈਂ ਇਧਰ ਉਧਰ ਤੁਰਤੀ ਫਿਰਤੀ ਰਹਿੰਦੀ, ਤਬ ਤੇ ਜਿੱਧਰ ਰੱਬ ਬਚਾਉਣ ਵਾਲਾ ਸੀ ਤੇ ਮੈਂ ਮਰੀ ਨਹੀਂ। ਸਾਡੇ ਬਿਹਾਰ 'ਚ ਪਚਾਸ ਪਚਾਸ ਫੁੱਟ ਪਾਣੀ ਆ ਜਾਂਦੇ ਸੀ।
ਹਾਂ। ਚੱਲ ਸੋਨੀ, ਐਂ ਕਰਦੇ ਆ, ਇੱਥੇ ਆ ਧੁੱਪ ਬੜੀ, ਚੱਲ ਆਪਾਂ ਥੱਲੇ ਜਾ ਕੇ ਗੱਲ ਕਰਦੇ ਆ, ਨਾਲੇ ਮੁੰਡੇ ਨੂੰ ਬੁਲਾ ਲੈ।
ਹਾਂ,
ਹੈ
ਅੱਛਾ, ਠੀਕ ਹੈ ਜੀ, ਚਲੋ ਠੀਕ ਹੈ ਫਿਰ,
ਹਾਂ, ਥੱਲੇ ਆ ਜਾ ਹੈ, ਕਿਉਂਕਿ ਧੁੱਪ ਬੜੀ ਏ ਨਾ, ਉੱਥੇ ਕਰਦੇ ਆ ਗੱਲ। ਹਾਂ ਆ ਜਾ
ਆ ਜਾ।
ਆ ਜਾ ਸੋਨੀ, ਖੜ ਗਈ, ਕੀ ਹੋ ਗਿਆ?
ਉਹ ਸਮਾਨ ਵਾਲਾ ਆਈ, ਮੈਂ ਥੋੜੀ ਸਮਾਨ ਨਾ ਲੈ ਲੂੰ। ਉਹ ਸਾਗ ਸੁਗ ਕੇ ਟੋਕਰੀ ਵਾਲਾ ਆਈ ਹੈਗੀ, ਪਚਾਸ ਰੁਪਏ ਦੇ ਰਹੀ, ਸਸਤੇ ਦੇ ਰਹੀ, ਮੈਂ ਲੈ ਹੀ ਲਵਾਂ ਫਿਰ ਜਾ ਕੇ।
ਉਹ ਉਹ ਮੈਨੂੰ ਲੱਗਦਾ ਇਹ ਸਮਾਨ ਹਲਕਾ ਹੁੰਦਾ ਸੋਨੀ, ਰਹਿਣ ਦੇ, ਬਾਜ਼ਾਰੋਂ ਲੈ ਲਈ।
ਮੈਂ ਚੜ੍ਹ ਕੇ ਦੇਖ ਲਾਂਗੇ, ਜੋ ਟੁੱਟ ਜਾਏਗਾ ਤਾਂ ਇੱਕ ਵੀ ਪੈਸਾ ਨਹੀਂ ਦੇਣਾ ਫਿਰ।
ਅੱਛਾ, ਚੜ੍ਹ ਕੇ ਵੇਖੇਂਗੀ, ਚੱਲ ਆ ਜਾ ਫਿਰ, ਲੈ ਲੈ।
ਹਾਂ ਚਲੋ ਫਿਰ ਚੱਲੀਏ।
ਅੱਛਾ, ਪਹਿਲਾਂ ਸਮਾਨ ਲੈਂਗੀ, ਚੱਲ ਲੰਘ ਜਾਣਾ ਉਹਨੇ, ਲੰਘ ਜਾਓ ਫਿਰ।
ਆ ਜਾ, ਆ ਜਾ, ਛੇਤੀ ਆ ਜਾ।
ਹੂੰ, ਚੱਲ ਭੱਜ ਜਾ ਓਏ।
आजा।
ਤੇ ਆਹ ਵੇਖੋ, ਸੋਨੀ ਦੇ ਮੁੰਡੇ ਨੇ ਰੱਖੀ ਏ ਬੋਦੀ, ਤੇ ਇਹਦੀ ਗੱਲ ਵੀ ਕਰਾਂਗੇ ਸੋਨੀ ਨਾਲ ਮੁੰਡੇ ਦੀ ਬੋਦੀ ਬਾਰੇ। ਆਹ ਵੇਖੋ, ਭੱਜ ਲੈ ਭੱਜ ਲੈ ਛੇਤੀ ਹੈ ਨਾ, ਲੰਘ ਨਾ ਜਾਏ।
नहीं लगूगा, मैं आ गई।
ਹਾਂ।
ये पचास रुपए की है।
अच्छा, तो बाल्टी भी?
बाल्टी पचास रुपए की है, ढक्कन वाली है।
अच्छा, ये?
ये पचास की दो है।
ये कितने कितने के दे रहे हैं?
पचास की दो।
पचास के दो। ये तो हल्के लग रही है।
मजबूत, बहुत मजबूत प्लास्टिक है।
ਹਾਂ, ਆਹੀ ਫਰਕ ਹੀ ਸੋਨੀ, ਫਰਕ ਕਰ ਲਈ ਨਾ।
हाँ, तो ये फटी कितने के दे रहे हैं?
ਲੈ ਵੀ ਐ ਤੇ ਵਾਕਈ ਸੋਨੀ ਜਾਣਕਾਰ ਹੈ ਪੂਰੀ, ਤੇ ਸੋਨੀ ਨੇ ਪਰਖ ਕਰ ਲਈ ਇਹ ਵੀ ਰੇਟ ਘੱਟ ਕਿਉਂ ਹੁੰਦਾ ਇਹਦਾ।
रुपये पीस पर काम कर रहा हूँ भाई।
नहीं
हाँ, खड़ी हो जाओ आप इस पर।
ਲੈ ਵੀ ਸੋਨੀ ਕਹਿੰਦੀ ਆ ਵੀ ਚੜ ਕੇ ਵੇਖਾਂ ਟੁੱਟਦੀ ਤੇ ਨਹੀਂ। ਵੇਖੀ ਕਿਤੇ ਸੱਚੀ ਮੁੱਚੀ ਨਾ ਉਹਦਾ ਨੁਕਸਾਨ ਕਰਦੀ।
नहीं टूटूगा, प्लास्टिक मजबूत हैगी फिर फिर तो बढ़िया सामान हैगा।
ਮਜ਼ਬੂਤ ਹੈ।
हाँ, मजबूत हैगा ਵੀਰ ਜੀ।
ਲੈ ਨਹੀਂ, ਐ ਤਾਂ ਆਂਦੀ ਹੈ ਮਜ਼ਬੂਤ ਇਹ ਹੈ।
हाँ, जे टूट गया ना दो दिन में सारे पैसा आपके काट लेंगे, कोई पैसा दूंगी नहीं फिर, गल के ध्यान रखियो।
जी जी, ये टूटता नहीं है, बड़े चलने वाला है।
हाँ, ते साग वाले टोकरे कितने के दे रहे हैं?
पचास रुपए का।
अच्छा।
ये दस रुपए की दो, ये पचास की दो, ये पचास रुपए की दो। बाजार में पचास का बिकता है, हम पचास का दो बेचते हैं इसे। झाड़ू पचास रुपए का है, टोकरी पचास की है, पांडे वाली टोकरी पचास की है, टिफिन बॉक्स पचास रुपए का है, ये ढक्कन वाला है, टिफिन बॉक्स पचास रुपए का।
ਸੋਨੀ, ਕਿਵੇਂ ਫਿਰ ਇਹ ਸਸਤਾ ਨਹੀਂ ਸੌਦਾ?
हाँ जी ਵੀਰ ਜੀ, ਸੌਦੇ तो सस्ते हैगा।
ਬਾਜ਼ਾਰ ਨਾਲੋਂ ਸਸਤਾ ਦਿੰਦੇ ਨੇ ਇਹ?
हाँ, बाजार में तो महंगे देंगे, सौ सौ रुपये डेढ़
ਅੱਛਾ, ਤਾਂ ਹੀ ਲੈਣ ਲੱਗ ਗਈ।
ये पचास रुपए का डिब्बा।
डेढ़ सौ रुपये के मिलते हैगा।
ਠੀਕ ਹੈ, ਠੀਕ ਹੈ।
ये तो फिर भी पचास के दो दे रहे हैं, जरा छोटे सामान हैगा, ठीक ठाक हैगा।
ਹਾਂ, ਆ ਜਿਵੇਂ ਲਾ ਲੈ ਵੀ ਆਮ ਬੰਦੇ ਦੀ ਜ਼ਿੰਦਗੀ 'ਚ ਜ਼ਰੂਰਤ ਹੈ ਉਹਨੂੰ, ਠੀਕ ਹੈ।
हाँ
ਹੂੰ, ਆਹੋ, ਰੇਟ ਸਹੀ ਹੈ ਨਾ ਇਹਨਾਂ ਦਾ।
हाँ, ਰੇਟ ਸਹੀ ਹੈਗਾ।
ਹਾਂ।
ਕਿੱਥੋਂ ਆਏ ਭਾਜੀ ਤੁਸੀਂ?
हम दिल्ली से हैं।
दिल्ली से आए?
ਅੱਛਾ, ਦਿੱਲੀ ਤੋਂ ਆਏ ਜੇ ਏਡੀ ਦੂਰੋਂ ਵੇਚਣ।
इतना दूर दूर के आ गए।
बस यही है, का करना पड़ता है काम के लिए हमारा।
फिर की करना, पेट के मारे तो कमाने पड़ेगा, जे नहीं कमाओगे तो खाओगे कहाँ से भैया?
बस बस।
ਹਾਂ,
लो।
ਤੇ ਲੈ ਲਿਆ ਸੋਨੀ ਸਮਾਨ?
मैं ले ली सामान।
ਅੱਛਾ, ਕੀ ਕੀ ਲੈ ਕੇ ਆਈ ਐ?
एक ले आई फट्टी, एक दो ले आई टोकरे।
ਹੂੰ। ਅੱਛਾ, ਇੱਕ ਫੱਟੀ ਤੇ ਦੋ ਟੋਕਰੀਆਂ।
हाँ, एक सब्जी वास्ते लिया हूँ, एक प्याज रखन वास्ते लिया हूँ। ਇਹ 'ਚ ਸਬਜ਼ੀ ਧੋ ਲਾਂਗੇ।
ਠੀਕ ਏ।
ਮਾੜੇ ਮੋਟੇ ਚੀਜ਼ ਹੁੰਦੇ ਕਈ ਵਾਰ, ਪਿਆਜ਼ ਪੁਆਜ਼, ਟਮਾਟਰ ਟਮਾਟਰ ਬੰਦਾ ਧੋ ਲਵੇ, ਧਨੀਆ ਧੁਨੀਆ।
ਤੇ ਜਿਵੇਂ ਹੁਣ ਸੋਨੀ ਅੱਗੇ ਮੌਸਮ ਬਦਲ ਜਾਣਾ ਹੈ ਤੇ ਹੁਣ ਅੱਗੇ ਸਾਗ ਸੂਗ ਵੀ ਆ ਜਾਣਾ, ਉਹਦੇ ਲਈ ਵੀ ਨਹੀਂ ਠੀਕ?
ਹਾਂ, ਉਹਦੇ ਵੀ ਲਈ ਠੀਕ ਹੈਗਾ। ਅਸੀਂ ਦੋ ਡੱਬਰ ਹੈਗਾ, ਇਹ 'ਚ ਵਧੀਆ ਸਾਗ ਸੁਗ ਧੋ ਲਾਂਗੇ।
ਹਾਂ, ਚੱਲ ਵਧੀਆ ਗੱਲ ਏ।
ਹਨਾ? ਹੋਰ ਜਿਹਦਾ
ਤੇ ਸੋਨੀ, ਜਿਹੜੀ ਤੂੰ ਉੱਤੇ ਗੱਲ ਦੱਸਣ ਲੱਗੀ ਸੀ, ਉੱਤੇ ਤਾਂ ਤੈਨੂੰ ਪਤਾ ਧੁੱਪ ਬੜੀ ਸੀ ਤੇ ਮੈਂ ਕਿਹਾ ਥੱਲੇ ਚੱਲਦੇ ਆਂ ਤੇ ਆਪਾਂ ਜਾ ਕੇ ਸੋਨੀ ਨੂੰ ਪੁੱਛਦੇ ਆਂ। ਉਹ ਕੀ ਗੱਲ ਕਹਿ ਰਹੀ ਸੀ ਵੀ ਜਿਵੇਂ ਮੈਂ ਤੈਨੂੰ ਕਿਹਾ ਸੀ ਵੀ ਮੁੰਡੇ ਨੂੰ ਉੱਪਰ ਨਾ ਲੈ ਕੇ ਆਇਆ ਕਰ, ਵੀ ਇੱਥੇ ਤਾਰਾਂ ਨੰਗੀਆਂ ਨੇ, ਕਈ ਵਾਰ ਨੁਕਸਾਨ ਹੋ ਜਾਂਦਾ ਹੈ।
ਕਹਿੰਦੇ ਜਿਹਨੂੰ ਰੱਬ ਰੱਖਣ ਵਾਲਾ ਹੈਗਾ ਨਾ ਭਾਜੀ, ਉਹਨੂੰ ਕੋਈ ਮਾਰ ਵੀ ਨਹੀਂ ਸਕਦੀ ਹੈਗਾ।
ਹਾਂ। ਹਾਂ।
ਠੀਕ ਹੈ, ਸਾਡੇ ਬਿਹਾਰ 'ਚ ਨਾ ਇੰਨਾ ਪਾਣੀ ਹੁੰਦੇ ਹੈਗਾ ਨਾ, ਤੇ ਕਹਿਣ ਵਾਲਾ ਗੱਲ ਛੱਡ ਦੋ, ਕਦੇ ਚਾਲੀ ਫੁੱਟ, ਪੰਤਾਲੀ ਫੁੱਟ, ਪੰਜਾਹ ਫੁੱਟ ਪਾਣੀ ਆਂਦੇ ਹੈਗਾ।
ਹੂੰ। ਠੀਕ ਏ।
ਜਿਹਨੂੰ ਰੱਬ ਰੱਖਣ ਵਾਲਾ ਹੈਗਾ ਉਹ ਤਾਂ ਬਚ ਜਾਂਦੇ, ਜਿਹਨੂੰ ਨਹੀਂ ਰੱਖਣ ਵਾਲਾ ਹੈਗਾ ਉਹ ਤਾਂ ਰੋੜ ਕੇ ਕਈ ਮਰ ਗਈ, ਕਈ ਕੁਛ ਹੋ ਗਈ, ਕਈ ਕੁਛ ਹੋ ਗਈ, ਬੱਕਰੀ ਮਾਲ, ਹਾਂ, ਗਾਈ ਭੈਂਸ, ਆਦਮੀ ਵੀ ਤਾਂ ਰੋੜ ਜਾਂਦੇ।
ਹਾਂ। ਹੂੰ।
ਜਿਹਨੂੰ ਬਚਾਉਣ ਵਾਲਾ ਹੈਗਾ ਉਹਨੂੰ ਰੱਬ ਬਚਾ ਲੈਂਦੇ।
ਨਹੀਂ, ਤੂੰ ਤੂੰ ਉਹ ਗੱਲ ਦੱਸ ਵੀ ਬਚਾਏ ਬਚਾਉਣ ਵਾਲੀ ਗੱਲ ਦੱਸ ਤੂੰ।
ਜ- ਮੈਂ ਤਾਂ ਉਹੀ ਕਹਿ ਰਹੀ, ਜਿਹਨੂੰ ਰੱਬ ਬਚਾਉਣ ਵਾਲਾ ਹੈਗਾ ਉਹ ਤਾਂ ਕਿਸੇ ਤਰ੍ਹਾਂ ਭੱਜ ਭੁੱਜ ਕੇ ਬਚ ਲੈਂਦੇ, ਉਹਨੂੰ ਤਾਂ ਕੋਈ ਸਾਧਨ ਵੀ ਦੇ ਦਿੰਦੇ ਰੱਬ ਨੇ।
ਹਾਂ। ਅੱਛਾ, ਵੀ ਤੂੰ ਬਚੀ ਸੀ।
ਜਿਹਨੂੰ ਸਾਧਨ ਹੈਗਾ ਉਹ ਭੱਜ ਕੇ ਤਾਂ ਬਚ ਜਾਂਦਾ, ਜਿਹਨੂੰ ਨਹੀਂ ਹੈਗਾ ਤਾਂ ਉਹਨੂੰ ਲਈ ਤਾਂ ਰੱਬ ਮੌਤੇ ਰੱਖੀ ਹੈਗਾ ਤੇ ਮਰ ਜਾਂਦੇ ਹੈਗਾ।
ਠੀਕ ਏ।
ਤੇ ਮੇਰੇ ਗੱਲ ਕੇ ਹੁਣ ਇਹ ਕਹਿਣਾ ਹੈਗਾ ਕਿ ਮੇਰੇ ਮੁੰਡੇ ਕੀ ਮੌਤ ਜੇ ਰੱਬ ਦੇਣ ਵਾਲਾ ਹੋਗਾ ਤਾਂ ਮਰ ਜਾਏਗੀ, ਜੇ ਬਚਾਉਣ ਵਾਲਾ ਹੋਗਾ ਤਾਂ ਮੇਰਾ ਮੁੰਡਾ ਮਰ ਨਹੀਂ ਸਕਦੀ, ਭਾਵੇਂ ਤਾਰ ਹੋਵੇ, ਭਾਵੇਂ ਕਰੰਟ ਹੋਵੇ, ਜੋ ਮਰਜ਼ੀ ਹੋਵੇ। ਇੰਨਾ ਹੁਣ ਸੇ ਨਹੀਂ ਖੇਲ ਰਹੀ, ਦੋ ਘੰਟੇ ਹੋ ਗਏ ਮੇਰੇ ਮੁੰਡੇ ਨੂੰ ਖੇਡਦੀ ਖੇਡਦੀ। ਜੇ ਇਹੋ ਜਿਹੇ ਗੱਲ ਹੁੰਦੇ ਤੇ ਫਿਰ ਕੋਈ ਨੁਕਸਾਨ।
ਹੂੰ, ਚਲੋ ਉਹ ਤਾਂ ਚਲੋ ਰੱਖਣ ਵਾਲਾ ਤਾਂ ਜਾਂ ਮਾਰਨ ਵਾਲਾ ਤਾਂ ਉਹ ਪਰਮਾਤਮਾ ਹੈ।
ਹਾਂ, ਇਹ ਪਰਮਾਤਮਾ।
ਚਲੋ ਫਿਰ ਵੀ ਥੋੜ੍ਹੀ ਜਿਹੀ ਆਪਾਂ ਨੂੰ ਆਪ ਸੁਰੱਖਿਆ ਚਾਹੀਦੀ ਹੈ, ਕਿਉਂਕਿ ਬੱਚੇ ਨੇ ਨਾ, ਇਹਨਾਂ ਨੂੰ ਪਤਾ ਨਹੀਂ ਲੱਗਦਾ।
ਹਾਂ,
ਤੇ ਸੋਨੀ, ਉਹ ਗੱਲ ਦੱਸ ਵੀ ਜਦੋਂ ਤੂੰ ਕਹਿ ਵੀ ਦੱਸਦੀ ਸੀ ਵੀ ਤੁਹਾਡੇ ਉੱਥੇ ਪਿੱਛੇ ਪਾਣੀ ਆ ਗਿਆ ਸੀ ਤੇ ਤੂੰ ਉੱਥੇ ਕਿੱਥੇ ਜਲੰਧਰ ਆਈ ਹੋਈ ਸੀ?
ਮੈਂ ਉਦੋਂ ਬਹੁਤ ਛੋਟੀ ਸੀ ਜਦੋਂ ਮੈਂ- ਮੇਰੇ ਮੰਮਾ ਨੇ ਲੈ ਕੇ ਆਈ ਸੀ ਮੈਨੂੰ।
ਅੱਛਾ, ਮਾਮਾ।
ਹਾਂ, ਬਹੁਤ ਛੋਟੀ ਸੀ ਉਦੋਂ।
ਠੀਕ ਏ।
ਇਹ ਬਹੁਤ ਦੋ ਹਜ਼ਾਰ ਪਹਿਲੇ ਕੀ ਗੱਲ ਹੈਗਾ, ਬਹੁਤ ਦਿਨ ਕੀ ਗੱਲ ਹੈਗਾ।
ਹਾਂ।
तो ਲੋਗੋਂ कहना, ਮੈਂ ਉਦੋਂ ਛੋਟੀ ਸੀ ਥੋੜੀ ਜਿਹੀ ਤੇ ਬੋਲਤੀ ਸੀ तो ਲੋਗੋਂ ਮੈਂ ਇੰਨਾ ਸਮਝਤੀ ਸੀ ਕਿ ਲੋਗੋਂ ਕੀ ਬੋਲ ਰਹੀ ਹੈਗੀ।
ਹਾਂ।
ਜਿੱਦਾਂ ਅੱਜ ਕੱਲ੍ਹ ਕੇ ਬੱਚੇ ਤੇ ਸਾਰੇ ਸਮਝਣੇ ਲੱਗਦੇ ਹੈਗਾ। तो ਕਹਿੰਦੇ ਸੀ ਬਿਹਾਰ ਚ ਬਾੜ੍ਹ ਆਇਆ ਹੈਗਾ, ਲੋਕ ਬਹੁਤ ਮਰ ਰਹੇ, ਕਈ ਰੋੜ ਗਿਆ ਹੈਗਾ, ਕਈ ਕੁਛ ਹੋ ਗਈ ਸੀ।
ਠੀਕ ਏ। ਹਾਂ।
ਤੋ ਪਤਾ ਤਾਂ ਮੈਨੂੰ ਲੱਗ ਜਾਂਦੀ ਸੀ, ਪਰ ਮੈਂ ਸ਼ੁਕਰ ਹੋਇਆ ਕਿ ਮੈਂ ਪੰਜਾਬ ਚ ਆ ਕੇ ਮੈਂ ਵੀ ਬਚ ਗਈ, ਨਹੀਂ ਤਾਂ ਮੈਂ ਵੀ ਮਰ ਹੀ ਜਾਂਦੇ ਵਿੱਚੇ ਰੋੜ ਰੜ ਕੇ।
ਹੂੰ। ਅੱਛਾ, ਜਦੋਂ ਉੱਥੇ ਵੱਡਾ ਹੜ੍ਹ ਆਇਆ, ਤੂੰ ਉਦੋਂ ਪਹਿਲਾਂ ਤੇਰਾ ਮਾਮਾ ਪੰਜਾਬ ਲੈ ਆਇਆ ਸੀ ਤੈਨੂੰ?
ਉੱਚ ਪਹਿਲੇ ਆ ਗਈ ਸੀ, ਮੈਨੂੰ ਦੇਖੋ ਰੱਬ ਬਚਾਉਣ ਵਾਲਾ, ਮੈਂ ਪੰਜਾਬ ਚ ਆ ਕੇ ਬਚ ਗਈ। ਜੇ ਮੈਂ ਬਿਹਾਰ ਚ ਹੁੰਦੇ ਤਾਂ ਮੈਂ ਮਰ ਹੀ ਜਾਂਦੇ ਫਿਰ।
ਹਾਂ, ਜਾਣੀ ਕਿ ਤੇਰੀ ਤਾਂ ਉਹ ਗੱਲ ਹੋ ਗਈ, ਜਾ ਕੇ ਰੱਖੇ ਸਾਈਆਂ ਮਾਰ ਸਕੇ ਨਾ ਕੋਈ, ਹਨਾ?
ਹਾਂ, ਕੋਈ ਹਾਂ, ਮੈਂ ਪੰਜਾਬ 'ਚ ਨਹੀਂ ਹੁੰਦਾ ਤਾਂ ਮੈਂ ਵੀ ਵਿੱਚੇ ਮਰ ਜਾਣੀ ਸੀ ਰੋੜ ਕੇ, ਕੋਈ ਪਤਾ ਨਹੀਂ ਸੀ।
ਹਾਂ, ਸਹੀ ਗੱਲ ਹੈ ਬਿਲਕੁਲ। <laughs> ਸਹੀ ਗੱਲ ਏ, ਉਹਨੂੰ ਤਾਂ ਭੋਗ ਪੈ ਜਾਣਾ ਸੀ ਨਾ ਤੇਰੇ ਵਾਲਾ ਵੀ।
ਹਾਂ, ਮੇਰੇ ਵੀ ਭੋਗ ਪੈ ਜਾਣੀ ਸੀ। ਮੈਂ ਸ਼ੁਕਰ ਕਰੋ ਕਿ ਮੈਂ ਪੰਜਾਬ 'ਚ ਬੈਠੀ ਹੂੰ ਕਿ ਮੈਂ ਬਚੀ ਹੂੰ ਹਜੇ ਤੱਕ, ਨਹੀਂ ਤਾਂ ਮੈਂ।
ਹਾਂ, ਤਾਂ ਹੀ ਫਿਰ ਹੁਣ ਇੱਥੇ ਪੰਜਾ ਇੱਥੋਂ ਦੇ ਪੰਜਾਬੀ ਗਾਣੇ ਗਾਉਣੀ ਹੈ ਨਾ।
ਹਾਂ, ਪਤਾ ਕਿ ਦੇਖੋ ਜੇ ਫਿਰ ਹੁਣ ਵੀ ਮੈਂ ਬਿਹਾਰ 'ਚ ਹਜੇ ਵੀ ਪਾਣੀ ਬਹੁਤ ਨੇ, ਹੁਣ ਇੰਨਾ ਬਾਰਿਸ਼ ਹੋ ਰਹੀ ਨਾ, ਹਜੇ ਵੀ ਬਾਹਰ ਕੇ ਖਤਰੇ, ਜਿਹਦੇ ਮੈਂ ਗਿਆ ਤਾਂ ਮਰ ਜਾਂਗੇ ਉਧਰ, ਕੀ ਪਤਾ।
ਹਾਂ। ਜਾਂਦੀ ਤਾਂ ਨਹੀਂ ਹੁਣ ਵਾਪਸ?
ਨਾ, ਮੈਂ ਨਹੀਂ ਜਾਵਾਂ ਕਦੇ ਵੀ।
ਉਧਰ ਨਹੀਂ ਜਾਂਦੀ ਐ। ਤੇ ਸੋਨੀ, ਜਿਵੇਂ ਤੂੰ ਮਤਲਬ ਇੰਨਾ ਲੰਮਾ ਸਮਾਂ ਹੋ ਗਿਆ ਤੈਨੂੰ ਪੰਜਾਬ ਵਿੱਚ ਰਹਿੰਦੇ ਆ, ਇੱਕ ਹਿਸਾਬ ਦੀ ਤੂੰ ਜਵਾਨ ਵੀ ਇੱਥੇ ਹੀ ਹੋਈ, ਸਾਰਾ ਕੁਝ ਇੱਥੇ ਤੂੰ ਵੇਖਿਆ, ਤੇ ਸੱਚੀ ਦੱਸੀ ਵੀ ਮਤਲਬ ਤੈਨੂੰ ਪੂਰਾ ਮਤਲਬ ਪੰਜਾਬ ਨਾਲ ਪਿਆਰ ਹੈ ਹੋਣਾ?
ਬਹੁਤ ਪਿਆਰ ਹੈਗਾ।
ਹਾਂ।
ਮੈਂ ਜਿੱਥੇ ਵੀ ਜਾਵਾਂ ਤੇ ਜਿੱਥੇ ਵੀ ਜਾਵਾਂ ਉੱਥੇ ਮੈਨੂੰ ਸਖੀ ਸਹੇਲੀ ਬਣ ਜਾਂਦੀ, ਦੀਦੀ ਭਰ ਕੇ ਮੈਨੂੰ ਟੱਬਰ ਮਿਲ ਜਾਂਦੀ। ਕਹਿੰਦਾ ਆਪਣਾ ਦਿਲ ਸਾਫ਼ ਰੱਖਣਾ ਭਾਜੀ, ਸਬਸੇ ਗੱਲ ਹੈਗਾ ਆਪਣਾ ਦਿਲ ਔਰ ਵਿਸ਼ਵਾਸ।
ਹਾਂ। ਹਾਂ।
ਜੇ ਆਪਣਾ ਦਿਲ ਸਾਫ਼ ਰੱਖਾ, ਆਪਣਾ ਵਿਸ਼ਵਾਸ ਪਰ ਚਲਾ ਨਾ, तो कित्थे भी चल जाओ, भारत के कोई भी कोने में जाओगे, जब तक अपना विश्वास और अपना ईमानदारी नहीं रखोगे तब तक कहीं टिक नहीं पाओगे, ठीक ना।
ਹਾਂ। ਹੂੰ। ਹੂੰ। ਸਹੀ ਗੱਲ ਏ।
ये अपना ईमान खो दोगे, अपना विश्वास खो दोगे, लालच से फंसोगे तो कहीं भी लात जूता खा के फिर कहीं टिक ना पाओगे, कहीं भी मौत के सिवा मौत के सिवा तो और कुछ नहीं बनोगा।
ਹੂੰ। ਹਾਂ। ਹਾਂ। ਸਹੀ ਗੱਲ ਏ।
कितने आदमी से बच जाओगे फिर जे यो काम करोगे तो।
ਹਾਂ, ਸਹੀ ਗੱਲ ਏ।
हाँ, जे अपना विश्वास हैगा तो हम दीदी देख लो, दो मिनट के लिए मैं घर भी चल जाऊँ ता भी फोन ला के सोनी की कर रही है, काम हैगा आके कर जा, अगला नु विश्वास हैगा।
ਹਾਂ।
जब फिर विश्वास ना हो, जलंधर भी मैं रह के आई हैगा, हुन भी मैं जलंधर मैं समझो तो मेरे पेके बनी हैगी, जित्थों भी मैं जावा उत्थों मेरे पेके बन जांदी।
ਅੱਛਾ, ਪੇਕੇ ਨੇ ਜਲੰਧਰ ਹੈ।
गल क्यों? मैं विश्वास च जित्थे भी रहा हैगा वीर जी, मैं अपना विश्वास च काम किया हैगा।
ਹਾਂ। ਹਾਂ, ਜਾਣੀ ਕਿ ਉੱਥੇ ਤੇਰਾ ਮਾਮਾ ਹੈ ਜਲੰਧਰ ਹੈ।
ਮਾਮਾ ਮੁਮਾ ਤਾਂ ਹੁਣ ਘਰ 'ਚ ਰਹਿੰਦੇ ਹੈਗਾ, ਜਿੱਥੇ ਪਹਿਲੇ ਮੇਰੇ ਮਾਮਾ ਰਹਿੰਦੇ ਸੀ तो ਜਲੰਧਰ ਕੇ ਲੋਕੋ ਸਰਦਾਰ ਬੱਚਾ ਬੱਚਾ ਮੈਨੂੰ ਜਾਣਤੀ ਹੈਗਾ ਕਿ ਇੱਥੇ ਪਾਲੀ ਹੈਗੀ, ਇੱਥੇ ਜੰਮੀ ਹੈਗੀ, ਇਹਨੇ ਤੇ ਸ਼ੁਰੂ ਸੇ ਇੱਥੇ ਰਿਹਾ ਹੈਗਾ।
ਹਾਂ। ਹਾਂ।
ਤਾਂ ਉਹ ਤਾਂ ਮੇਰੇ ਘਰ ਵਾਲਾ ਨੇ ਥੋੜਾ ਜਿਹਾ ਇੱਧਰ ਉੱਧਰ ਲੋਕੋਂ ਕੀ ਗੱਲ ਸੁਣ ਕੇ ਮੈਨੂੰ ਇੱਥੋਂ ਲਿਆਈ ਹੈਗਾ ਤਾਂ ਕਰਕੇ, ਨਹੀਂ ਤਾਂ ਮੈਂ
ਠੀਕ ਏ। ਨਹੀਂ ਤਾਂ ਤੁਹਾਨੂੰ ਜਲੰਧਰ ਹੀ ਹੋਣਾ ਸੀ ਹੈ।
ਹਾਂ ਜਲੰਧਰੇ ਰਹਿੰਦੀ ਸੀ। ਤਾਂ ਹੁਣ ਵੀ ਮੈਂ ਜਾਵਾਂ ਨਾ ਜਦੋਂ ਜਲੰਧਰ, ਮੈਨੂੰ ਜੀ ਜਦੋਂ ਹੁੰਦਾ ਹੈਗਾ ਮੈਂ ਜਾਂਦੇ ਹੈਗਾ ਦੇਵੀ ਤਲੋਂ ਮੱਥਾ ਟੇਕਣ ਵਾਸਤੇ, ਤਾਂ ਮੈਂ ਜਦੋਂ ਵੀ ਜਾਵਾਂ ਤਾਂ ਉੱਥੋਂ ਸਰਦਾਰ ਸਰਦਾਰਨੀ ਜਿੰਨਾ ਵੀ ਹੈਗਾ ਮੈਨੂੰ ਮਾਂ ਪਿਓ ਤਰ੍ਹਾਂ ਉੱਥੇ ਵੀ ਮੈਨੂੰ ਸਾਰੇ ਲਾਡ ਪਿਆਰ, ਮੈਨੂੰ ਇਹ ਨਹੀਂ ਪਤਾ ਲੱਗਦਾ ਕਿ ਮੈਂ ਬਿਹਾਰ 'ਚ ਹੈਗਾ ਕਿ ਪੰਜਾਬ 'ਚ ਹੈਗਾ।
ਹਾਂ। ਠੀਕ ਏ।
ਹਾਂ
ਅੱਛਾ ਸੋਨੀ, ਵੀ ਜਾਣੀ ਕਿ ਤੈਨੂੰ ਜਲੰਧਰ ਤੋਂ ਵੀ ਮਤਲਬ ਜਿਹੜਾ ਪੰਜਾਬ ਹੈ ਜਾਂ ਪੰਜਾਬ ਦੇ ਰਹਿਣ ਵਾਲੇ ਨੇ ਵੀ ਉਹਨਾਂ ਨੇ ਆਪਣੀ ਸਮਝ ਕੇ ਵੀ ਪੂਰਾ ਪਿਆਰ ਦਿੱਤਾ ਹੈ ਤੈਨੂੰ, ਵੀ ਕਦੀ ਇਹ ਨਹੀਂ ਸਮਝਿਆ ਵੀ ਜਾਂ ਮਤਲਬ ਇਹ ਬਿਹਾਰਨ ਹੈ ਜਾਂ ਆਪਣੇ ਇੱਥੋਂ ਦੀ ਰਹਿਣ ਵਾਲੀ ਨਹੀਂ ਹੈ।
ਹਾਂ ਨਾ, ਮੈਨੂੰ ਕਿਸੇ ਨੇ ਇੱਦਾਂ ਨਹੀਂ ਸਮਝੀ। ਪਤਾ ਕੀ ਕਹਿੰਦਾ, काम प्यारा हैगा, किसी के चाम प्यारा नहीं होंगे।
ਸਹੀ ਗੱਲ ਏ।
मैं ਜਿਹਦੇ भी काम करता हूँ ईमानदारी से और अपना विश्वास से काम करता हूँ।
ਠੀਕ ਏ।
पता क्यों? जे अपना विश्वास ईमानदारी खो दूंगी तो मैंने तो मैं जुतियाँ खिलाफ बनूंगी, फिर मैंने कोई लाड प्यार नहीं करूँगा। हुन ਜਿਹਦੇ ਮੈਂ ਕੰਮ ਆਪਣਾ ईमानदारी विश्वास से करूँ तो कहंदा भाजी ये चमड़ी के कुछ नहीं बनोगी, ਅੱਜ न कल मरेंगे ये सर के स्वाहे बनूगा।
ਹੂੰ। ਹਾਂ, ਸੜ ਕੇ ਸੁਆਹ।
ਇਹ ਕੀ ਲੈ ਕੇ ਜਾਣਾ ਆਪਾਂ ਇਹ ਦੁਨੀਆ 'ਚ, ਅੱਖ ਬੰਦ ਕਰਾਂਗੇ ਡੱਬਾ ਗੁੰਮ ਹੋ ਜਾਊਗਾ।
ਹਾਂ, ਸਹੀ ਗੱਲ ਏ।
ਹੈਂ, ਜਿਹੜੇ ਕੁਝ ਦੌਲਤ ਕੋਠੀ ਬੰਗਲਾ ਜੋ ਵੀ ਚੀਜ਼ ਹੈਗਾ ਮੈਂ ਕਿਸੇ ਕੇ ਚੋਰੀ ਵੀ ਕਰਕੇ ਲੈ ਆਉਂਗੀ, ਉਹ ਇੱਥੇ ਰਹਿ ਜਾਏਗਾ, ਮਰ ਕੇ ਮੈਂ ਚਲੇ ਜਾਊਂਗੀ, ਪਰ ਕੀ ਫਾਇਦਾ ਇਹ ਹੋ ਈਮਾਨਦਾਰੀ ਖੋਣੇ ਦਾ।
ਹਾਂ ਸੋਨੀ, ਮੈਂ ਨਾ ਜਦੋਂ ਤੋਂ ਹੁਣ ਤੇਰੀਆਂ ਵੀਡੀਓ ਪਾਉਣਾ ਆਪਣੇ ਚੈਨਲ ਤੇ, ਲੋਕਾਂ ਨੇ ਤੇਰੀ ਨਾ ਮਤਲਬ ਇਸ ਚੀਜ਼ ਦੀ ਮਤਲਬ ਬਹੁਤ ਤੈਨੂੰ ਸ਼ਾਬਾਸ਼ ਦਿੱਤੀ ਹੈ ਜਾਂ ਵੀ ਤੂੰ ਬਹੁਤ ਇਮਾਨਦਾਰ ਹੈ, ਇਹ ਬਹੁਤ ਵੱਡੀ ਵੱਡੀ ਚੀਜ਼ ਹੈ ਤੇਰੇ ਵਿੱਚ, ਤੇ ਵੀ ਚੰਗੀ ਗੱਲ ਹੈ। ਲੋਕ ਕਹਿੰਦੇ ਨੇ ਵੀ ਸੋਨੀ ਮਿਹਨਤ ਦਾ ਆਪਣੀ ਮਿਹਨਤ ਮਜ਼ਦੂਰੀ ਕਰਕੇ ਖਾ ਰਹੀ ਹੈ ਤੇ ਇਮਾਨਦਾਰੀ ਦਾ ਖਾ ਰਹੀ ਹੈ, ਵੀ ਤੈਨੂੰ ਵੀ ਮਾਣ ਹੈ ਇਸ ਗੱਲ ਤੇ।
हाँ, मैं जब ये गल मैं बोलता हूँ तो अपना ईमानदारी से मैंने चलने भी पड़ूगा। मैं अपना बच्चा को भी यही सिखा रहा, बेटा किसी के कोई चीज़ ਭਾਵੇਂ ਸੋਨਾ ਵੀ ਪਈ ਰਵੇ ਨਾ, ਨਹੀਂ ਚੱਕਣਾ ਹੈਗਾ, ਨਾ ਕਿਸੇ ਨੂੰ ਗਲਤ ਬੋਲਣਾ ਹੈਗਾ, ਕੋਈ ਵੀ ਹੈਗਾ ਉਹਨੂੰ ਚਾਚਾ ਤਾਇਆ ਕਹਿ ਕੇ ਬੁਲਾਇਆ ਕਰ, ਵੀਰ ਜੀ ਕਹਿ ਕੇ ਬੁਲਾਇਆ ਕਰ, ਜਿਸ ਤਰ੍ਹਾਂ ਮੈਂ ਬੋਲ ਰਹਾ ਉਸ ਤਰ੍ਹਾਂ ਚੱਲਿਆ ਕਰ, ਠੀਕ ਨਾ।
ਹਾਂ। ਹੂੰ। ਹੂੰ। ਠੀਕ ਏ।
ਕੱਲ ਚੱਲ ਕੇ ਮੈਂ ਮਰ ਵੀ ਜਾਵਾਂ ਮੇਰੇ ਨਾ ਤੇਰੇ ਕੋਲ ਕੋਈ ਭਾਈ ਬਹਿਨ ਹੈਗਾ, ਮੇਰੇ ਮੁੰਡਾ ਨੂੰ ਤਾਂ ਕੋਈ ਭਾਈ ਬਹਿਨ ਵੀ ਨਹੀਂ ਹੈਗਾ, ਕੱਲਾ ਹੈਗਾ।
ਕੱਲਾ ਹੈ।
ਜਿਸ ਤਰ੍ਹਾਂ ਮੈਂ ਕੱਲਾ, ਉਸ ਤਰ੍ਹਾਂ ਇਹ ਵੀ ਕੱਲਾ ਹੈਗਾ। ਮੈਂ ਇਹਨੂੰ ਇਹ ਕਹਿੰਦੀ, ਜਿਸ ਤਰ੍ਹਾਂ ਮੈਂ ਚੱਲੂੰਗੀ ਨਾ, ਉਸ ਤਰ੍ਹਾਂ ਤੂੰ ਚੱਲੂਗੀ ਨਾ, ਕੱਲ ਨੂੰ ਜਵਾਨ ਹੋ ਕੇ ਤੈਨੂੰ ਹਰ ਸਰਦਾਰ ਲਾਡ ਪਿਆਰ ਸੇ ਰੱਖੂਗਾ, ਕੋਈ ਤੈਨੂੰ ਥੱਪੜ ਨਹੀਂ ਮਾਰ ਸਕਤੀ ਹੈਗੀ।
ਹੂੰ। ਬਿਲਕੁਲ ਬਿਲਕੁਲ।
ਠੀਕ ਨਾ? ਜੇ ਗਲਤ ਰਸਤਾ ਦਿਖਾਵਾਂਗੇ ਤਾਂ ਫਿਰ ਤਾਂ ਇਹ ਗਲਤ ਰਸਤਾ ਜਾਊਗਾ।
ਹਾਂ। ਹਾਂ, ਨਹੀਂ ਇਹ ਤਾਂ ਪਤਾ ਕੀ ਹੁੰਦਾ ਸੋਨੀ, ਬਿਲਕੁਲ ਇਹ ਤੇਰੀ ਗੱਲ ਸਿਆਣੀ ਹੈ।
ਹਾਂ,
ਬੱਚੇ ਜਿਹੜੇ ਹੁੰਦੇ ਨੇ ਨਾ, ਉਹਨਾਂ ਦਾ ਸਭ ਤੋਂ ਵੱਡਾ ਜਿਹੜਾ ਮਾਸਟਰ ਹੁੰਦਾ ਉਹਨਾਂ ਦਾ ਮਾਂ ਪਿਓ ਹੁੰਦਾ ਹੈ, ਕਿਉਂਕਿ ਜੋ ਕੁਛ ਮਾਂ ਪਿਓ ਨੇ ਸਿਖਾਉਣਾ ਬੱਚੇ ਨੇ ਉਹੀ ਸਿੱਖਣਾ।
ਮਾਂ ਪਿਓ ਹੁੰਦੇ ਹੈਗਾ।
ਤੇ ਤੇਰੀ ਸੋਚ ਬਹੁਤ ਵਧੀਆ ਵੀ ਤੂੰ ਅੱਜ ਆਪਣੇ ਬੱਚੇ ਨੂੰ ਵਧੀਆ ਚੀਜ਼ ਸਿਖਾ ਰਹੀ ਹੈ। ਚਲੋ ਕੋਈ ਗੱਲ ਨਹੀਂ, ਗਰੀਬੀ ਕਰਕੇ ਤੂੰ ਭਾਵੇਂ ਇਹਨੂੰ ਛੋਟੇ ਸਕੂਲ 'ਚ ਪੜ੍ਹਾ ਰਹੀ ਹੈ, ਤੇ ਪਰ ਇਹ ਇਹ ਚੀਜ਼ ਬਹੁਤ ਵੱਡਾ, ਮਤਲਬ ਜਿਹੜੀ ਇਹ ਪੜ੍ਹਾਈ ਹੈ ਇਹ ਸਭ ਨਾਲੋਂ ਪੜ੍ਹਾਈ ਵਧੀਆ ਜੋ ਤੂੰ ਆਪਣੇ ਬੱਚੇ ਨੂੰ ਸਿਖਾ ਰਹੀ ਹੈ ਵੀ ਇੱਕ ਇਮਾਨਦਾਰੀ ਨਾਲ ਰਹਿਣਾ ਹੈ ਤੇ ਮਿਹਨਤ ਦੀ ਕਰਕੇ ਖਾਣੀ, ਕਿਸੇ ਨਾਲ ਧੋਖਾ ਦਗਾ ਨਹੀਂ ਕਰਨਾ, ਬਹੁਤ ਵਧੀਆ ਚੀਜ਼ ਹੈ। ਤੇ ਸੋਨੀ, ਮੈਂ ਆਇਆ ਸੀ ਫੇਰ ਅੱਜ ਆਪਾਂ ਸ਼ੂਟ ਲਈ ਵੀ ਉਦੋਂ ਆਪਾਂ ਪਹਿਲਾਂ ਡਰਾਈਵਰ ਵਾਲੀ ਫਿਲਮ ਤੋਂ ਬਾਅਦ ਤੇ ਅੱਜ ਆਪਾਂ ਬਣਾਵਾਂਗੇ ਹੋਰ ਮੂਵੀ, ਤੇ ਉਹਦੇ ਵਿੱਚ ਫੇਰ ਕਰਨਾ ਤੂੰ ਕਿਰਦਾਰ। ਤੇ ਕਿਵੇਂ ਰੈਡੀ ਹੈ ਤੂੰ?
ਰੈਡੀ।
ਕੱਢ ਦੇਂਗੀ ਵੱਟ?
ਹਾਂ, ਦੇਖ ਲਓ, ਵਧੀਆ ਸੂਟ ਪਾ ਕੇ ਆਈ ਅੱਜ।
<laughs> ਨਾ ਨਾ, ਵਧੀਆ।
ਫਿਰ
ਚੱਲ ਕੋਈ ਗੱਲ ਨਹੀਂ, ਫਿਰ ਅੱਜ ਵੀ ਤੂੰ ਕਰਨੀ ਏ ਅਦਾਕਾਰੀ ਤੇ ਆਪਣਾ ਫੇਰ ਤੇਰਾ ਅੱਜ ਫਿਲਮ ਦੇ ਵਿੱਚ ਰੋਲ ਏ, ਤੇ ਵਧੀਆ ਜੀ ਕਰੀ ਐਕਟਿੰਗ ਤੇ ਘੈਂਟ ਜੀ ਬੋਲੀ ਪੰਜਾਬੀ, ਤੇ ਫਿਲਮ ਦੇ ਵਿੱਚ ਕੱਢਣੀਆਂ ਬਾਣੀਏ ਨੂੰ ਗਾਲਾਂ, ਤੇ ਕੱਢਣੀਆਂ ਨੇ ਪੂਰੀਆਂ ਗਾਲਾਂ। ਕਿਹੜੀਆਂ ਗਾਲਾਂ ਕੱਢੇਂਗੀ?
ਕੰਜਰਾਂ ਨੂੰ, ਬਣੀਆਂ ਕੰਜਰਾਂ ਤੋਂ ਹੋਰ ਹੁੰਦੇ, ਕੰਜੂਸ ਹੁੰਦੇ ਹੋ।
ਹਾਂ, ਕੰਜੂਸ, ਕਿਉਂਕਿ ਜਿਹੜੀ ਅੱਜ ਵਾਲੀ ਆਪਣੀ ਕਹਾਣੀ ਤੇ ਸਟੋਰੀ ਹੈ ਨਾ, ਉਹ ਇੱਕ ਬਾਣੀਏ ਤੇ ਆਧਾਰਿਤ ਹੈ, ਤੇ ਉਹਨੇ ਤੁਹਾਡੇ ਕੋਲ ਮਤਲਬ ਕਰਜ਼ਾ ਲੈਣਾ ਹੁੰਦਾ ਤੇ ਉਹ ਗੇੜੇ ਮਾਰਦਾ, ਤੇ ਉਹਦੇ ਮੁਤਾਬਕ ਤੂੰ ਜਿੰਨਾ ਜਿਹੜੇ ਸਰਦਾਰ ਹੋਣਗੇ ਉਹਨਾਂ ਦੇ ਘਰੇ ਕੰਮ ਕਰਦੀ ਹੈ, ਤੇ ਤੂੰ ਕੱਢਣੀਆਂ ਨੇ ਬਾਣੀਏ ਨੂੰ ਗਾਲਾਂ। ਇੱਕ ਅੱਧੀ ਕੱਢ ਕੇ ਤਾਂ ਦਿਖਾ ਦੇ ਕਿਵੇਂ ਕੱਢੇਂਗੀ।
ਦੇਖੋ, ਜਦੋਂ ਮੈਂ ਸੌਦਾ ਲਿਆਇਆ ਤੇ ਬਨੀਆਂ ਨੂੰ ਮੈਂ ਕਿਹਾ ਜਦੋਂ ਕਿ ਮੈਂ ਪੱਚੀ ਤਾਰੀਖ ਨੂੰ ਪੈਸਾ ਦਾਂਗੇ, ਹਰਾਮ ਜਦਾ ਦੌੜ ਦੌੜ ਕੇ ਆਉਂਦੇ ਹੈਗਾ ਪੈਸਾ ਲੈਣ, ਭੱਜ ਭੱਜ ਕੇ ਆਉਂਦੇ।
ਹਾਂ
ਕੁੱਤੇ ਨੂੰ ਮੈਂ ਕੀ ਕਹਾਂ, ਮੈਂ ਕਿੰਨੇ ਵਾਰ ਕਿਹਾ, ਵੀਰ ਜੀ ਖਲੋ ਜਾਓ, ਮੈਂ ਪੈਸੇ ਪੱਚੀ ਤਾਰੀਖ ਨੂੰ ਪਹੁੰਚਾ ਦਾਂਗੇ।
ਹਾਂ
ਤੇ ਉਹਨੂੰ ਤਾਂ ਜੀ ਤੇ ਭਰੋਸੇ ਨਹੀਂ ਹੈਗਾ ਕਿ ਪੈਸਾ ਦਊਗਾ ਕਿ ਨਹੀਂ ਦਊਗਾ।
ਹਾਂ।
ਮੁੜ ਕੇ ਗੇਰਾ ਚ ਗੇਰਾ ਕੱਢੀ ਜਾਂਦੇ ਹੈਗਾ।
ਅੱਛਾ, ਫਿਰ ਫਿਲਮ 'ਚ ਅੱਜ ਪਤਾ ਲੱਗ ਜੇ ਵੀ ਬਾਣੀਏ ਦੀ ਇਹੋ ਜਿਹੀ ਰੇਲ ਬਣਾਈ ਵੀ ਮੁੜ ਕੇ ਸਾਲਾ ਘਰ ਵੱਲ ਨੂੰ ਮੂੰਹ ਨਾ ਕਰੇ।
ਕ- ਉਹ ਇਹ ਗੱਲ ਹੋਣਾ ਚਾਹੀਦਾ, ਪਤਾ ਕੀ, ਉਹਨੂੰ ਮਜਬੂਰੀ ਕਿਸੇ ਕੀ ਸਮਝਣਾ ਚਾਹੀਦਾ, ਇੱਕ ਵਾਰ ਹੌਸਲਾ ਵੀ ਕਰਨਾ ਚਾਹੀਦਾ, ਕਿਸੇ ਤੇ ਵਿਸ਼ਵਾਸ ਕਰ। ਜੇ ਵਿਸ਼ਵਾਸ ਨਹੀਂ ਹੈਗਾ ਤੇ ਭੈ- ਇੰਨਾ ਭੈਣ ਚੋਦੀ ਨੇ ਕਦੋਂ ਦੁਕਾਨ ਪਾਈ ਹੈਗਾ?
ਆ ਸਹੀ ਗੱਲ ਹੈ।
ਹਾਂ, ਤੇਰਾ ਦੁਕਾਨ ਪਾਵੇ ਨਾ, ਨਾ ਕੋਈ ਜਾਵੇ ਸੌਦਾ ਲੈਣ, ਕਿਸੇ ਨੂੰ ਕੋਲ ਪੈਸਾ ਹੈਗਾ, ਕਿਸੇ ਕੋਲ ਨਹੀਂ ਰਹਿੰਦੇ ਕਈ ਵਾਰ।
ਆ ਵੀ ਹਾਂ
ਜੇ ਦੁਕਾਨ ਪਾਈ ਹੈਗਾ ਤੁਸੀਂ ਵੀਰ ਜੀ, ਤੇ ਸਾਰੇ ਸਬਰ ਕਰਕੇ ਫਿਰ ਸੌਦਾ ਚਲਾਓ।
ਹਾਂ। ਆ ਵੀ ਬਾਅਦ ਚ ਜੇ ਦਿੱਤਾ ਤਾਂ ਫਿਰ ਸਬਰ ਤਾਂ ਕਰਨਾ ਪੈਂਦਾ ਵੀ ਚੱਲ ਕੋਈ ਗਰੀਬ ਬੰਦਾ ਹੌਲੀ ਹੌਲੀ ਦੇ ਦੇਗਾ ਨਾ।
हाँ, एक गल ये भी हैगा वीर जी, अगर मैं दस रुपया के दस हजार के सौदा आपके खा के अगर पैसा नहीं देंगे आपका, तो मैं कोई किस्मत लेके नहीं जाएंगे। ਪਰ ਗੱਲ ਇਹ ਹੈਗਾ, ਇਹ ਲੋਖਾ ਜੋਖਾ ਮੈਨੂੰ ਕਿਹੜੀ ਜਨਮ ਤੱਕ, ਕਿਹੜੀ ਪਾਪ ਮੈਂ ਇਹ ਸਿਰ ਤੱਕ ਢੋਵਾਂਗੇ, ਇਹ ਕੋਈ ਪਤਾ ਨਹੀਂ ਹੈਗਾ।
ਹਾਂ ਹਾਂ, ਬਿਲਕੁਲ ਸਿਆਣੀ ਗੱਲ ਹੈ।
हाँ, आपके तो कुछ नहीं लेके मैं जाऊंगी ना, आपके किस्मत पट के लेके जाऊंगी।
ਹਾਂ
ਗੱਲ ਇੱਥੇ ਰਹਿ ਗਈ, मैं जरा आपका नमक के पैकेट उधार खाती हैगा, ये नमक के पैकेट मैं सातों जन्म तक नहीं कटा पाऊंगी।
ਹਾਂ ਹਾਂ।
ਇਹ ਲੋਕ।
ਤੇ ਸੋਨੀ, ਚਲੋ ਆਪਾਂ ਗੱਲਾਂ ਤੇ ਲੰਮੀਆਂ ਹੁੰਦੀਆਂ ਰਹਿਣਗੀਆਂ, ਕੋ ਕੋਈ ਗੱਲ ਨਹੀਂ, ਬਹੁਤ ਸੋਹਣੀਆਂ ਤੂੰ ਵਧੀਆ ਗੱਲਾਂ ਕਰਦੀ, ਸਿਆਣੀ ਗੱਲ ਹੈ। ਤੇ ਚਲੋ ਫਿਰ ਆਪਾਂ ਹੁਣ ਲੇਟ ਹੋ ਰਿਹਾ, ਕਰੀਏ ਸ਼ੂਟ ਸਟਾਰਟ, ਤੇ ਚੱਲ ਫਿਰ ਹੋ ਜਾ ਰੈਡੀ, ਠੀਕ ਹੈ?
ਹਾਂ, ਪਰ ਇਹ ਭੈਣ ਚੋਦ ਬਨੀਆ ਸਭ ਮਾਨਤੀ ਨਹੀਂ ਹੈਗਾ।
ਓਕੇ ਹੈ। ਉਹ ਬਸ ਇੱਥੇ ਨਾ ਗਾਲਾਂ ਕੱਢ, ਫਿਲਮ 'ਚ ਹੀ ਕੱਢਾਂਗੇ ਜਿੰਨੀਆਂ ਕੱਢਣੀਆਂ ਨੇ।
ਨਹੀਂ ਹਰਾਮ ਜਦਾ ਨੂੰ ਮੈਂ ਕਿੰਨੇ ਵਾਰ ਕਿਹਾ ਪੈਸੇ ਤੂੰ ਮੈਂ ਕ- ਕਰ ਰਹਾ ਹੂੰ ਪੈਸੇ ਕੇ ਥੋੜਾ ਕੰਮ ਕੁਮ ਕੀਤਾ ਹੈਗਾ, ਹਜੇ ਦਿੱਤਾ ਨਹੀਂ ਕੋਈ, ਮਹੀਨੇ ਖੰਡ ਖਲੋ ਜਾ ਫਿਰ ਦੇ ਦਾਂ। ਹਰਾਮ ਜਦਾ ਕੁੱਤੇ ਨੇ ਇੱਕਦਮ ਮਿੰਟੋ ਮਗਰੋਂ ਚੜ ਗਈ ਹੈਗੀ, ਪੈਸੇ ਲਿਆ ਕੇ ਸਾਨੂੰ ਦੋਗਾ ਨਹੀਂ।
ਲੈ ਵੀ ਸੋਨੀ, ਲੈ ਵੀ ਸੋਨੀ ਤਾਂ ਪਹਿਲਾਂ ਹੀ ਕਿਰਦਾਰ 'ਚ ਵੜ ਗਈ, ਅਜੇ ਬਾਣੀਏ ਦੀ ਤਾਂ ਸ਼ਕਲ ਵੀ ਨਹੀਂ ਵਿਖਾਈ ਤੇ ਬਾਣੀਏ ਨਾਲ ਬੁਰੀ
ਮੈਂ ਕਿਸੇ ਬਾਨੀਆ ਚ ਉਸ ਦਿਨ ਮੈਂ ਪੈਸਾ ਦੇ ਦਿੱਤਾ, ਮੈਂ ਸਾਰੇ ਬਨੀਆਂ ਨੂੰ ਬਨੀਆਂ ਕੋਲ ਜਿਹਨੂੰ ਕੋਲ ਸੌਦਾ ਖਾਂਦੀ ਉਹਨੂੰ ਮੈਂ ਕਿਹਾ ਭੈਣ ਚੋਦ ਹੁਣ ਤੁਹਾਡੇ ਕੋਲ ਮੈਂ ਸੌਦੇ ਨਹੀਂ ਖਾਣੇ, ਅਸੀਂ ਲਿਆਵਾਂਗੇ ਨਗਦ ਰਹੂਗਾ ਤਾਂ ਖਾ ਲਾਂਗੇ, ਨਹੀਂ ਰਹੂਗਾ ਤਾਂ ਭੂਖੀ ਮਰ ਲਾਂਗੇ।
ਹਾਂ। ਠੀਕ ਹੈ, ਠੀਕ ਹੈ।
ਹਾਂ
ਚੱਲ ਸੋਨੀ ਫਿਰ ਹੋ ਜਾ ਰੈਡੀ ਹੈ, ਠੀਕ ਹੈ।
ਚਲੋ ਚਲਿਏ ਫਿਰ,
ਹਾਂ ਲੈ ਚੁੱਕ ਸਮਾਨ ਜਾ ਤੇ ਫਿਰ ਕਰੀਏ ਆਪਾਂ ਤਿਆਰੀ। ਚਲੋ ਵੀ।
ਚਲੋ ਫਿਰ।
ਹੂੰ ਰਾਮ ਰਾਮ ਭਾਈ।
राम राम जी। ये कौन आ गया?
ਹੈ ਕਿਵੇਂ ਛੋਟੇ?
ਕਿੱਥੋਂ ਆ ਗਿਆ? ਕਿ ਕੌਣ ਹੈਗਾ ਆਪਕੋ?
ਉਹ ਭਾਈ ਪੈਸੇ ਨਹੀਂ ਲੈਣੇ ਤੇਰੇ ਕੋ, ਤੇਜੂ ਰਾਮ ਬਾਣੀਆ, ਹੋਰ ਕੌਣ?
अच्छा, पैसे लेने आई हैगा, पैसे लिए आपको भरोसा नहीं रिया फिर?
ਭਰੋਸੇ ਪਰਾਛਾ ਨਹੀਂ ਹੈਗਾ ਮੈਨੂੰ ਭਾਈ, ਮੈਂ ਤਾਂ ਕਈ ਤੇਰੇ ਘਰੇ ਗੇੜੇ ਮਾਰ ਆਇਆ, ਮੈਨੂੰ ਪਤਾ ਲੱਗਾ ਇੱਧਰ ਕੰਮ ਕਰਨ ਆ ਰਹੀ ਐ, ਤਾਂ ਕਰਕੇ ਤੇਰੇ ਪਿੱਛੇ ਹੀ ਆ ਗਿਆ ਮੈਂ ਤਾਂ।
ਅੱਛਾ, ਪੈਸੇ ਲੈਣ ਆਈ।
ਹੈਂ
ਐਂ ਜਦ ਮੈਂ ਜਿਹਦੇ ਕਿਹਾ ਹੈਗਾ ਤੈਨੂੰ ਦੋ ਤਾਰੀਖ ਨੂੰ ਪੈਸਾ ਦਾਂਗੇ ਤਾਂ ਹੁਣੇ ਤੂੰ ਮਗਰ ਪੈ ਗਈ ਮੈਨੂੰ।
ਉਹ ਭਾਈ ਮੇਰੀ ਗੱਲ ਸੁਣ ਲੈ, ਤੇਰੀ ਇੱਕ ਦੋ ਨਹੀਂ, ਪਤਾ ਨਹੀਂ ਕਿੰਨੀਆਂ ਕੁ ਦੋ ਲੰਘ ਗਈਆਂ ਤੇਰੀਆਂ। ਮੈਂ ਹੁਣ ਤੱਕ ਤੇਰਾ ਬੜਾ ਮੂੰਹ ਦੇਖਦਾ ਆਇਆ ਵਾਂ, ਹੁਣ ਮੈਂ ਤੇਰਾ ਲਿਹਾਜ਼ ਨਹੀਂ ਕਰਨਾ। ਮੈਂ ਐਂ ਕਰਦਾ, ਤੇਰੇ ਮੁੰਡੇ ਨੂੰ ਲੈ ਚੱਲਦਾ ਨਾਲ, ਤੇ ਜਦੋਂ ਪੈਸੇ ਹੋਣਗੇ ਇਹਨੂੰ ਛੁਡਾ ਕੇ ਲੈ ਜੀ, ਗਹਿਣੇ ਰੱਖ ਲਈ ਨਾ।
ਅੱਛਾ, ਮੈਂ ਤੇ ਤੈਨੂੰ ਮਾਰ ਹੀ ਦਾਂਗੇ ਭੈਣ ਚੋਦ, ਮੇਰੇ ਮੁੰਡਾ ਕਤੋਂ ਖੜ ਕੇ ਲੈ ਜਾਣੇ ਤੂੰ ਪੈਸੇ, ਤੂੰ ਤੇਰੇ ਮੂੰਹ ਤੇ ਮਾਰ ਕੇ ਆਉਂਗੀ ਦੋ ਤਾਰੀਖ ਨੂੰ। ਹਾਂ
ਭਾਈ ਜੇ ਮੇਰੀ ਗੱਲ ਸੁਣ ਲੈ, ਐਸ ਦੋ ਤਰੀਕ ਨੂੰ ਦੇਖਣਾ ਹੈ, ਜੇ ਪੈਸੇ ਮੇਰੇ ਨਾ ਨਾ ਦੇਣ ਆਈ ਤੇ ਆ ਮੁੰਡਾ ਲੈ ਜੀ ਤੇਰਾ ਚੱਕ ਕੇ, ਮੈਨੂੰ ਵੀ ਤੇਜੂ ਰਾਮ ਬਾਣੀਆਂ ਕਹਿੰਦੇ।
ਠੀਕ ਹੈ ਠੀਕ ਹੈ, ਲੈ ਜਾਈ।
ਹਾਂ ਠੀਕ ਹੈ।
ਤੇਲੂ ਰਾਮ ਤੇਲੂ ਰਾਮ।
ਹਾਂ ਓ ਗੱਲ ਸੁਣ ਭਾਈ, ਗਾਲਾਂ ਨਾ ਕੱਢ, ਗਾਲਾਂ ਕੱਢੀ ਜਾਣੀਆਂ।
ਭੈਣ ਚੋਦ ਸ਼ਕਲ ਦੇਖ ਕਿੰਨਾ ਬਣਾ ਕੇ ਆਈ ਹੈਗੀ, ਗਲਾ ਨਾ ਕੱਢ। ਜੇ ਮੈਂ ਤੈਨੂੰ ਕਿਹਾ ਹਰਾਮ ਜਿਹੜਾ ਤੈਨੂੰ ਦੋ ਤਾਰੀਖ ਨੂੰ ਪੈਸਾ ਦੇ ਦਾਂਗੇ, ਫਿਰ ਕਤੋਂ ਮਗਰ ਚੜੇਗਾ ਮੁੰਡਾ ਚੱਕ ਲਿਆ ਜਾਣਾ? ਇੰਨਾ ਮਤ ਹੈਗਾ ਤੇਰੇ ਚ ਮੁੰਡੇ ਚੱਕ ਲੈ?
ਆਹ ਦੇਖ ਮੁੰਡੇ ਦੀ ਕਿਵੇਂ ਬੋਦੀ ਰੱਖੀ ਹੋਈ ਹੈ, ਹੈ ਏਡੀ
ਹਾਂ ਪਤਾ ਹੈਗਾ ਮੁੰਡਾ ਕਿ ਤੂੰ ਦਸ ਹਜ਼ਾਰ ਚ ਮੇਰੇ ਮੁੰਡਾ ਚੱਕ ਲਿਆ ਜਾਏਗੀ, ਦਸ ਹਜ਼ਾਰ ਕੇ ਬਦਲੇ ਤੈਨੂੰ ਕਈ ਕਰੋੜੋਂ ਨਾ ਭਰਨੇ ਪਿਆ ਜਾਵੇ।
ਹੈ। ਉਹ ਭਾਈ ਤੂੰ ਤਾਂ ਮੈਨੂੰ ਡਰਾ ਹੀ ਦਿੱਤਾ। ਚੱਲ ਕੋਈ ਗੱਲ ਨਹੀਂ ਭਾਈ, ਮੈਂ ਤਾਂ ਮਜ਼ਾਕ ਕਰਦਾ ਸੀ, ਦੇ ਦੇਂਗੀ ਦੋ ਤਰੀਕ ਨੂੰ ਪੈਸੇ?
ਹਾਂ ਦੇ ਦਾਂਗੇ,
ਭਾਈ ਮੈਂ ਤਾਂ ਤੇਲੂ ਰਾਮ ਦਾ ਚਾਪੇ। ਚੰਗਾ ਹਾਂ ਚੰਗਾ ਭਾਈ।
ਚਲ ਦਫਾ ਹੋ ਜਾਏ ਇਥੋਂ, ਮੁੜ ਕੇ ਨਾ ਆਈ ਮੇਰੇ ਘਰੋਂ।
ਉਹ ਨਹੀਂ ਆਉਂਦਾ ਭਾਈ।